ਸਤਿ ਸ਼੍ਰੀ ਅਕਾਲ ਜੀ, ਸਾਡੇ ਨਵੇਂ ਵਲੌਗ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਅਸੀਂ ਅੱਜ ਆਏ ਸੀ ਪਿੰਡ ਬਹਿ ਖਾਸ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਤੇ ਅਸੀਂ ਦੇਖਣ ਜਾ ਰਹੇ ਹਾਂ ਪਾਣੀ ਸਾਡੇ ਪਿੰਡ ਤੋਂ ਕਿੰਨੀ ਕੁ ਦੂਰ ਰਹਿ ਗਿਆ ਜੀ। ਮੈਂ ਤੇ ਮੇਰੇ ਨਾਲ ਛੋਟੇ ਬੱਚੇ ਕਹਿੰਦੇ ਅਸੀਂ ਵੀ ਜਾਣਾ ਜੀ, ਤੇ ਆਹ ਬੱਚਿਆਂ ਦੇ ਨਾਲ ਦਿਖਾ ਸਕਦੇ ਹਾਂ ਤੁਹਾਨੂੰ। ਆਹ ਦੇਖੋ, ਅਸੀਂ ਬੱਚੇ ਨਾਲ ਜਾ ਰਹੇ ਹਾਂ ਤੇ ਅਸੀਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਪਾਣੀ ਦਾ ਮਾਹੌਲ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਾਣੀ ਵੇਖਣ ਆਏ ਹਾਂ ਜੀ, ਤੇ ਪਾਣੀ ਦੇ ਵਿੱਚ ਆਹ ਬਾਬੇ ਦੀ ਜਗ੍ਹਾ ਤੇ ਜਿੱਥੇ ਮੇਲਾ ਲੱਗਿਆ ਸੀਗਾ ਜੀ, ਮੇਲੇ ਦੇ ਨਾਲ ਨਾਲ ਆਹ ਲੋਕਾਂ ਨੇ ਬੰਨ੍ਹ ਮਾਰਿਆ ਵੀ ਇਸ ਜਗ੍ਹਾ ਤੇ ਪਾਣੀ ਨਾ ਆਏ, ਕਿਉਂਕਿ ਮੱਝਾਂ ਦਾ ਜਾਣਾ ਔਖਾ ਹੋ ਗਿਆ। ਤੇ ਆਹ ਸਾਹਮਣੇ ਤੁਸੀਂ ਪਾਣੀ ਦੇਖ ਸਕਦੇ ਹੋ, ਪਾਣੀ ਦੀ ਮਾਰ ਬਹੁਤ ਦੂਰ ਤੱਕ ਪਹੁੰਚ ਗਈ ਹੈ ਜੀ। ਆਹ ਦੇਖ ਲਓ, ਪਾਣੀ ਪਾਣੀ ਹੋ ਗਿਆ ਜੀ, ਬਹੁਤ ਦੂਰ ਤੱਕ ਪਾਣੀ ਪਾਣੀ। ਅੱਗੇ ਲੈ ਕੇ ਚੱਲਦੇ ਹਾਂ, ਜਿਹੜਾ ਅੱਗੇ ਪਾਣੀ ਹੋਰ ਵਧਣ ਜਾ ਰਿਹਾ ਤੇ ਦਿਖਾਉਂਦੇ। ਨਾਲ ਹੀ ਇੱਥੇ ਕੁਝ ਵੀਰ ਸੇਵਾ ਕਰਨ ਆਏ ਹੋਏ ਆ, ਜੋ ਕਿ ਲੋਕਾਂ ਨੂੰ ਰਾਸ਼ਨ ਦੇਣ ਆਏ ਆ ਜੀ, ਤੇ ਦਿਖਾਉਂਦੇ ਆ ਤੁਹਾਨੂੰ ਉਹਨਾਂ ਦੀ ਵੀਡੀਓ। ਵੀਡੀਓ ਨਾਲ ਜੁੜੇ ਰਹੋ। ਅਸੀਂ ਪਹੁੰਚੇ ਹਾਂ ਸੇਵਾ ਵਾਲੀ ਥਾਂ ਤੇ, ਕੁਝ ਵੀਰ ਟਰਾਲੀਆਂ ਤੇ ਸੇਵਾ ਕਰ ਰਹੇ ਆ ਤੇ ਆਹ ਦੇਖ ਲਓ, ਲਾਈਨਾਂ ਲੱਗੀਆਂ ਹੋਈਆਂ, ਲੋਕਾਂ 'ਚ ਬਹੁਤ ਹੀ ਕਰੇਜ਼ ਵਧਿਆ ਹੋਇਆ ਜੀ ਪਾਣੀ ਨੂੰ ਲੈ ਕੇ, ਵੀ ਤਰਪਾਲਾਂ ਦੇ ਵਿੱਚ ਲੈ ਕੇ। ਇਹ ਯੂਥ ਕਲੱਬ ਪੰਜਾਬ, ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਹ ਵੀਰ ਸੇਵਾ ਕਰਕੇ ਜਾ ਰਹੇ ਨੇ ਤਾਂ ਜੋ ਪਿੰਡਾਂ ਦੇ ਵਿੱਚ ਬਹੁਤ ਹੀ ਦੇਖਣ ਨੂੰ ਸੁਭਾਅ ਮਿਲ ਰਿਹਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਪਾਣੀ ਸਾਡੇ ਸਟੇਡੀਅਮ ਦੇ ਵਿੱਚ। ਲਓ ਜੀ, ਇਹ ਟਰੈਕਟਰ ਵਾਲੇ ਵੀਰ ਸੇਵਾ ਕਰਕੇ ਜਾ ਰਹੇ ਆ ਜੀ, ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ, ਪੰਜਾਬ ਵੱਲੋਂ, ਤਾਂ ਜੋ ਢਾਣੀਆਂ 'ਚ ਬੈਠੇ। ਆਹ ਦੇਖੋ, ਝੋਨਿਆਂ ਦੇ ਵਿੱਚ ਪਾਣੀ ਆ ਗਿਆ ਜੀ ਤੇ ਇਹ ਸੇਵਾਦਾਰ ਜਾ ਰਹੇ। ਤੁਸੀਂ ਆਹ ਦੇਖ ਸਕਦੇ ਹੋ ਪਾਣੀ ਝੋਨਿਆਂ ਦੇ ਵਿੱਚ ਕਿੰਨਾ ਕਿੰਨਾ ਪਹੁੰਚ ਗਿਆ, ਪਾਣੀ ਦੀ ਤਾਦਾਦ ਅੱਗੇ ਵਧਦੀ ਹੋਈ। ਆਹ ਦੇਖ ਲਓ, ਸੜਕਾਂ ਪਾਰ ਕਰਕੇ ਪਾਣੀ ਅੱਗੇ ਐਂਟਰ ਕਰ ਰਿਹਾ ਹੈ ਤੇ ਨਾਲ ਹੀ ਆਹ ਪਿੰਡ ਢਾਣੀਆਂ ਬੈਠੇ ਆ ਜੀ, ਇਹਨਾਂ ਦੇ ਵਿੱਚ ਐਂਟਰ ਕਰਦਾ ਜਾ ਰਿਹਾ ਪਾਣੀ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਅੱਗੇ ਤੁਹਾਨੂੰ ਦਿਖਾਉਂਦੇ ਆ ਪਾਣੀ ਦਾ ਮੰਜ਼ਰ। ਆਹ ਦੇਖ ਲਓ, ਲੋਕ ਇਕੱਠੇ ਹੋਏ ਆ ਕਿਸਾਨਾਂ ਦੀ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਣ ਦੀ ਤਾਦਾਦ ਤੇ ਆ। ਦੇਖ ਸਕਦੇ ਹੋ ਪਾਣੀ ਸੜਕ ਦੇ ਉੱਪਰ ਦੀ ਕਿੰਨਾ ਕਿੰਨਾ ਪਾਰ ਜਾ ਰਿਹਾ। ਆਹ ਅਸੀਂ ਉੱਪਰ ਖੜ੍ਹੇ ਹਾਂ ਜੀ, ਸੜਕ ਦੇ ਉੱਪਰ ਪਾਣੀ ਕ੍ਰਾਸ ਕਰਦਾ ਹੋਇਆ ਤੇ ਪਿੰਡਾਂ ਵੱਲ ਵਧਦਾ। ਆਹ ਦੇਖ ਲਓ ਕਿਸਾਨਾਂ। ਲਓ ਜੀ, ਅਸੀਂ ਪਹੁੰਚੇ ਹੁਣ ਪਿੰਡ ਘੁਰਕਾ ਦੇ ਨੇੜੇ। ਪਾਣੀ ਦੇ ਹਾਲਾਤ ਦੇਖ ਸਕਦੇ ਹੋ। ਆਹ ਢਾਣੀਆਂ, ਇੱਧਰ ਝੋਨਾ ਤੇ ਆਹ ਪਾਣੀ ਦੇ ਵਿੱਚ ਚੱਲ ਰਹੇ ਆ।
ਤੁਸੀਂ ਸੁਣ ਸਕਦੇ ਹੋ ਆਹ ਲੋਕ ਜਿਹੜੇ ਦੇਖਣ ਆਏ ਆ ਪਾਣੀ ਤੇ ਪਾਣੀ ਦੀ ਮਾਰ ਤੋਂ ਬਚਦੇ ਹੋਏ ਕੋਈ ਬਾਹਰ ਨੂੰ ਜਾ ਰਿਹਾ, ਕੋਈ ਆਪੋ ਆਪਣਾ ਸਮਾਨ। ਬਾਰਡਰ ਬੈਲਟ ਦਾ ਬਹੁਤ ਹੀ ਮਾੜਾ ਹਾਲ ਹੈ। ਸਤਲੁਜ ਦੀ ਮਾਰ ਅਕਸਰ ਹੀ ਇੱਥੇ ਪੈਂਦੀ ਆ ਰਹੀ। 2023 ਦੇ ਵਿੱਚ ਵੀ ਪਾਣੀ ਆਇਆ ਸੀ ਤਾਂ ਉਹਦੇ ਵਿੱਚ ਵੀ ਫਸਲਾਂ ਤਬਾਹ ਹੋ ਗਈਆਂ ਸੀ। ਆਹ ਤੁਸੀਂ ਸੜਕਾਂ ਦੇ ਵਿੱਚ ਦੇਖ ਸਕਦੇ ਹੋ, ਸੜਕਾਂ ਦੇ ਵਿੱਚ ਜ਼ਿਆਦਾ ਨਹੀਂ ਤਾਂ ਇੱਕ ਗਿੱਠ ਗਿੱਠ ਦੇ ਨੇੜੇ ਪਾਣੀ ਕ੍ਰੋਸ ਹੋ ਰਿਹਾ। ਪਾਣੀ ਦੇ ਨਾਲ ਨਾਲ ਮੌਜੂਦਾ ਹਾਲਾਤ ਆ ਦੇਖ ਲਓ, ਲੋਕਾਂ ਦੀਆਂ ਪਸ਼ੂਆਂ ਨੂੰ ਪਾਉਣ ਵਾਲੀਆਂ ਤੂੜੀਆਂ ਵੀ ਉੱਥੇ ਪਈਆਂ ਰਹਿ ਗਈਆਂ ਤੇ ਨਾਲ ਹੀ ਬੱਦਲ ਵੀ ਉੱਪਰ ਬਣੇ ਹੋਏ ਆ ਜੀ। ਬੱਦਲਾਂ ਦੇ ਨਾਲ ਲੋਕਾਂ ਦੇ ਵਿੱਚ ਇੱਕ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਪਾਣੀ ਵਧਣ ਦੀ ਹੋਰ ਸੰਭਾਵਨਾ ਹੈ। ਇੱਕ ਇਹ ਪਿੰਡ, ਨਾਲ ਦੇ ਹੋਰ ਲੱਗਦੇ ਪਿੰਡ, ਉਹ ਵੀ ਤਬਾਹ ਹੋਣ ਦੀ ਕਗਾਰ ਤੇ ਨੇ। ਤੁਸੀਂ ਦੇਖ ਸਕਦੇ ਹੋ, ਆਹ ਢਾਣੀਆਂ ਤੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਜੀ। ਸਾਡੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਬਹੁਤ ਹੀ ਤਾਦਾਦ ਦੇ ਵਿੱਚ ਇਕੱਠੇ ਹੋਏ ਹੋਏ ਤੇ ਨਾਲ ਹੀ ਆ ਰਹੇ ਆ ਪਾਣੀ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਤੁਹਾਨੂੰ ਬਾਰਡਰ ਬੈਲਟ ਦੀ ਹੋਰ ਹਾਲਾਤ ਦਿਖਾਉਣੇ ਆ, ਜਿੱਥੋਂ ਜਿੱਥੋਂ ਪਾਣੀ ਕ੍ਰੋਸ ਹੋ ਰਿਹਾ। ਪਾਣੀ ਦੇ ਵਿੱਚ ਅਕਸਰ ਹੀ ਕਹਿੰਦੇ ਜਦੋਂ ਪਾਣੀ ਆਉਂਦਾ ਤੇ ਪਾਣੀ ਧਰਤੀ ਹੌਲੀ ਹੌਲੀ ਖਿੱਚਦੀ ਹੈ ਤਾਂ ਬਿਮਾਰੀਆਂ ਦਾ ਕਾਰਨ ਬਣਦਾ ਹੈ ਜੀ। ਇੱਕ ਨਹਿਰ, ਇੱਕ ਦਰਿਆ ਦੇ ਕੰਢਿਆਂ ਤੇ ਜੋ ਵਿਚਾਰੇ ਜਾਨਵਰ ਮੁੱਕ ਗਏ ਆ, ਮਰ ਗਏ ਆ। ਆਹ ਦੇਖ ਲਓ ਜੀ, ਕਈ ਲੋਕ ਵਿੱਚ ਖੁਸ਼ੀ ਮਨਾ ਰਹੇ ਆ ਤੇ ਕਈ ਲੋਕ ਜਿਨ੍ਹਾਂ ਦੀਆਂ ਪੂਰੀ ਜਾਇਦਾਦ ਹੀ ਬਰਬਾਦ ਹੋ ਗਈ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲਾਤ ਨੇ ਤੇ ਕੀ ਨਹੀਂ। ਤੇ ਆਹ ਦੇਖ ਲਓ, ਸਰਕਾਰਾਂ ਵੱਲੋਂ ਕੁਝ ਕੁ ਸਾਲ ਪਹਿਲਾਂ ਇੱਕ ਬੰਨ੍ਹ ਦੀ ਕੀਤੀ ਗਈ ਸੀ ਪੁਸ਼ਟੀ ਵੀ ਇੱਕ ਪਿੰਡ ਸਤਲੁਜ ਦਰਿਆ ਦੇ ਕੰਢੇ ਦੇ ਨਾਲ ਇੱਕ ਬੰਨ੍ਹ ਪਾਇਆ ਜਾਏਗਾ, ਪਰ ਬੰਨ੍ਹ ਦੀ ਕੋਈ ਵੀ ਵਿਵਸਥਾ ਨਹੀਂ ਕੀਤੀ ਗਈ। ਬੰਨ੍ਹ ਦੇ ਨਾਲ ਨਾਲ ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਮੈਂ ਤੁਹਾਡਾ ਆਪਣਾ ਰਾਜ। ਤੁਸੀਂ ਦੇਖ ਸਕਦੇ ਹੋ ਪਾਣੀ, ਪਾਣੀ ਦੇ ਨਾਲ ਨਾਲ ਵੀਡੀਓ ਅਕਸਰ ਹੀ ਤੁਸੀਂ ਜੁੜੇ ਰਹਿੰਦੇ ਹੋ ਆਪੋ ਆਪਣੇ ਮੋਟਰਸਾਈਕਲਾਂ ਦੇ ਵਿੱਚ। ਤੇ ਆਹ ਦੇਖ ਲਓ, ਮੋਟਰਸਾਈਕਲ ਪਾਣੀਆਂ ਦੇ ਵਿੱਚ ਜਾਂਦੇ ਹੋਏ। ਸਮਾਨ ਆਪੋ ਆਪਣਾ ਹੌਲੀ ਹੌਲੀ, ਪਹਿਲਾਂ ਮੌਕਾ ਨਹੀਂ ਮਿਲਿਆ, ਬਾਅਦ ਵਿੱਚ ਮੌਕਾ ਮਿਲਿਆ ਤੇ ਆਹ ਦੇਖ ਲਓ ਕੱਢਦੇ ਹੋਏ। ਪੰਜਾਬ ਨੂੰ ਹਰ ਪਾਸਿਓਂ ਮਾਰ ਹੀ ਮਾਰ। ਆਹ ਦੇਖ ਸਕਦੇ ਹੋ ਤੁਸੀਂ ਪਾਣੀ ਦੇ ਵਿੱਚ ਹਾਲਾਤ।
ਆਹ ਦੇਖ ਲਓ ਜੀ, ਪਾਣੀ ਦੇ ਵਿੱਚ ਸਮਾਜ ਸੇਵਾ ਜੋ ਸੇਵਾ ਕਰ ਰਹੇ ਆ ਜੀ। ਲਓ ਜੀ, ਇਹ ਵੀਰ ਜੋ ਸੇਵਾ ਕਰਕੇ ਜਾ ਰਹੇ ਆ ਵੀਰੇ, ਇਹਨਾਂ ਦੀ ਹੜ੍ਹ ਪੀੜਤਾਂ ਵੱਲੋਂ ਜੋ ਦਿੱਤਾ ਗਿਆ ਸਮਾਜ ਸੇਵਾ ਲਈ, ਇਹਨਾਂ ਲਈ ਹੜ੍ਹ ਪੀੜਤਾਂ ਲਈ ਲੰਗਰ ਦੀ ਸੇਵਾ, ਲੰਗਰ ਦੀ ਸੇਵਾ। ਆਹ ਦੇਖ ਲਓ ਜੀ ਵੀਰ। ਵੀਰ, ਕਿਹੜੇ ਪਿੰਡ ਤੋਂ ਆਏ ਸੀ? ਝੁੱਗੇ ਜਵਾਹਰ ਸਿੰਘ ਤੋਂ। ਬਸ ਵੀਰੇ, ਧੰਨਵਾਦ ਜੀ। ਲਓ ਜੀ, ਆਹ ਦੇਖ ਲਓ, ਵੀਰ ਸੇਵਾ ਕਰਕੇ ਜਾ ਰਹੇ ਆ ਜੀ ਹੜ੍ਹ ਪੀੜਤਾਂ ਦੇ ਲਈ, ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਪਿੰਡ ਝੁੱਗੇ ਜਵਾਹਰ ਸਿੰਘ ਵਾਲਾ, ਜਲਾਲਾਬਾਦ। ਲਓ ਜੀ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਹੜ੍ਹ ਪੀੜਤਾਂ ਦੇ ਲਈ ਮਦਦ ਲਈ ਅੱਗੇ ਆਏ, ਤਾਂ ਜੋ ਸਾਡਾ ਬਾਰਡਰ ਏਰੀਆ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਵੀ ਇਹਨਾਂ ਦੀ ਸੇਵਾ ਦਾ ਮੌਕਾ ਦਿੱਤਾ ਗਿਆ। ਤਰਨਤਾਰਨ ਅੰਮ੍ਰਿਤਸਰ ਵਾਲੀ ਸਾਈਡ ਵੀ ਬਹੁਤ ਹੀ ਜ਼ਿਆਦਾ ਦੇਖਣ ਨੂੰ ਹੜ੍ਹ ਪੀੜਤਾਂ ਦੇ ਹਾਲਾਤ ਮਿਲ ਰਹੇ ਆ ਜੀ। ਇਹਨਾਂ ਦਾ ਧੰਨਵਾਦ ਜੀ ਬਹੁਤ ਬਹੁਤ। ਲਓ ਵੀਰੇ, ਇਹ ਟਰੈਕਟਰ ਜਲਾਲਾਬਾਦ ਤੋਂ ਆਏ ਆ ਜੀ ਜਵਾਹਰਕਿਆ ਤੋਂ ਸੇਵਾ ਕਰਨ ਵਾਸਤੇ ਵੀਰ, ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਅਸੀਂ ਉਹਨਾਂ ਪਿੰਡਾਂ ਦੇ ਵਿੱਚੋਂ ਕਿਲੋਮੀਟਰ ਦੂਰ ਆਏ ਹਾਂ ਜੀ। ਆਹ ਦੇਖ ਲਓ ਝੋਨੇ ਦੀ ਫਸਲ, ਜਿਹਨੂੰ ਵੇਖ ਕੇ ਕਿਸਾਨ ਅਕਸਰ ਹੀ ਖੁਸ਼ ਹੁੰਦਾ ਤੇ ਦੇਖਦਾ ਜੀ ਸਾਡੀ ਫਸਲ ਆਏਗੀ। ਤੇ ਫਸਲ ਦੇ ਨਾਲ ਨਾਲ ਆਹ ਤੁਸੀਂ ਬੱਦਲ ਵੇਖ ਸਕਦੇ ਹੋ ਕਿੰਨੇ ਗਹਿਰੇ ਤੇ ਕਿੰਨੇ ਹੀ ਡੂੰਘੇ। ਨਾਲ ਹੀ ਇੱਥੇ ਸਤਲੁਜ ਦਰਿਆ ਦਾ ਪਾਣੀ ਜੋ ਕਿ ਮਾਰ ਕਰ ਰਿਹਾ ਹੈ। ਮਾਰ ਦੇ ਨਾਲ ਨਾਲ ਇਹ ਪਿੰਡਾਂ ਦੀਆਂ ਸੜਕਾਂ ਜੋ ਕਿ ਇਹਨਾਂ ਤੋਂ ਵੀ ਪਾਣੀ ਦੀ ਕ੍ਰੋਸਿੰਗ ਹੋਣੀ ਸ਼ੁਰੂ ਹੋ ਗਈ ਹੈ ਪਿੱਛੇ ਤਾਂ ਜੀ। ਅੱਗੇ ਦੇਖੋ, ਕੱਲ੍ਹ ਤੱਕ ਜਾਂ ਪਰਸੋਂ ਤੱਕ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਵੀ ਐਂਟਰ ਕਰ ਜਾਏਗਾ ਜੀ। ਇਹ ਆ ਪਿੰਡ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਬੱਦਲ ਦੇਖੋ ਕਿੰਨਾ ਜ਼ਿਆਦਾ। ਲਓ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਡਾ ਧੰਨਵਾਦ ਕਰਦਾ ਜੀ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਦੇਖਿਆ ਜੀ। ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ ਤੇ ਅੱਗੇ ਤੱਕ ਪਾਣੀ ਦੇ ਦੂਰ ਤੱਕ ਬਾਰਡਰ ਬੈਲਟ ਤੱਕ ਕੱਲ੍ਹ ਨੂੰ ਜਾ ਕੇ ਤੇ ਤੁਹਾਨੂੰ ਦਿਖਾਵਾਂਗੇ ਬਾਰਡਰ ਬੈਲਟ ਦਾ ਕੀ ਹਾਲਾਤ ਹੈ।